ਤੇ ਉੱਥੇ ਬਹਿ ਗਏ।
ਗੁਰਦੁਆਰਾ ਪਾਤਸ਼ਾਹੀ ਸੱਤਵੀਂ ਹਰੀਆਂ ਵੇਲਾਂ ਦੇ ਪਾਵਨ ਸਥਾਨ ਦੇ ਉੱਤੇ ਧੰਨ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਔਰ ਉਸ ਪ੍ਰਕਾਸ਼ ਪੁਰਬ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅਸੀਂ ਸਾਰੇ ਅੱਜ ਹਾਜ਼ਰ ਹੋਏ ਹਾਂ।
ਭਾਈ ਮਰਦਾਨਾ ਜੀ ਅਰਦਾਸ ਸਜਾ ਰਹੇ ਸਨ ਤੇ ਸਤਿਗੁਰੂ ਜੀ ਗੁਰਬਾਣੀ ਦਾ ਸ਼ਬਦ ਗਾ ਰਹੇ ਸਨ। ਸਿੱਧਾਂ ਨੂੰ ਬੜਾ ਫਿਕਰ ਪਿਆ ਇਸ ਗੱਲ ਦਾ ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਤੇ ਬਾਬਾ ਉੱਥੇ ਪਹੁੰਚ ਜਾਂਦਾ ਹੈ।
ਇਸ ਸਥਾਨ ਦੀ ਸੇਵਾ ਬਾਬਾ ਨਿਹਾਲ ਸਿੰਘ ਜੀ, ਜੋ ਪੰਥ ਦੇ ਜਿੰਦਾ ਸ਼ਹੀਦ ਨੇ ਹਰੀਆਂ ਵੇਲਾਂ ਵਾਲੇ, ਉਹ ਨਿਭਾ ਰਹੇ ਨੇ ਔਰ ਬਹੁਤ ਸੁਚੱਜੇ ਪ੍ਰਬੰਧ ਨੇ ਔਰ ਬੜਾ ਅੱਛਾ ਛੋਟਾ ਜਿਹਾ ਤੇ ਭਾਵਪੂਰਤ ਸਮਾਗਮ ਗੁਰੂ ਹਰਿਰਾਇ ਸਾਹਿਬ ਜੀ ਦੀ ਯਾਦ ਦੇ ਵਿੱਚ ਕੀਤਾ ਗਿਆ।
ਤੇ ਸਤਿਗੁਰੂ ਜੀ ਨੂੰ ਬਾਬਾ ਬਾਲਕ ਆਖਦੇ ਸਨ, ਕਿਉਂਕਿ ਆਪ ਉਹ ਬੜੀਆਂ ਵੱਡੀਆਂ ਵੱਡੀਆਂ ਉਮਰਾਂ ਦੇ ਮਾਲਕ ਸਨ, ਬਹੁਤ ਵੱਡੀਆਂ ਉਮਰਾਂ ਭੋਗ ਚੁੱਕੇ ਸਨ।
ਅੱਜ ਜ਼ਰੂਰਤ ਹੈ ਗੁਰੂ ਨਾਲ ਜੁੜਨ ਦੀ ਔਰ ਗੁਰੂ ਨਾਲ ਜੁੜ ਕੇ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਬੁਰੀਆਂ ਅਲਾਮਤਾਂ ਪੈਦਾ ਹੋ ਗਈਆਂ ਨੇ, ਉਹਨਾਂ ਤੋਂ ਬਚਣ ਦੀ।
ਰਿੱਧੀਆਂ ਸਿੱਧੀਆਂ ਦੇ ਮਾਲਕ ਹੋਣ ਕਰਕੇ, ਰਿੱਧੀਆਂ ਸਿੱਧੀਆਂ ਕੋਲ ਹੋਣ ਕਰਕੇ ਉਹ ਸਤਿਗੁਰਾਂ ਨੂੰ ਬਾਬਾ ਕਹਿੰਦੇ ਸਨ ਕਿ ਸਾਡੇ ਸਾਹਮਣੇ ਇੱਕ ਬਾਲਕ ਹੈ।
ਮੈਂ ਗੁਰੂ ਹਰਿਰਾਇ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਕੋਲ ਆ ਕੇ
ਠੀਕ। ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀ ਸਮੂਹ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ, ਜੋ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਬਜਰੌਰ ਵਿੱਚ ਹੈ, ਜਿੱਥੇ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀ ਨੇ ਬਾਈ ਸੌ ਘੋੜਸਵਾਰ ਨਾਲ ਲੈ ਕੇ ਚਰਨ ਪਾਏ, ਪਰਜਾਪਤ ਜੀ ਕੋਲ ਆ ਕੇ ਉਹਨਾਂ ਦੀ ਸੇਵਾ ਤੇ ਪ੍ਰਸੰਨ ਹੋ ਕੇ ਇੱਥੇ ਦੀਆਂ ਸੁੱਕੀਆਂ ਬੇਲਾਂ ਨੂੰ ਹਰੀਆਂ ਕੀਤਾ ਤੇ ਇੱਥੇ ਜਲ ਦਾ ਸੋਮਾ ਬਖਸ਼ਿਸ਼ ਕੀਤਾ। ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅੱਜ ਸਾਰੇ ਜਗਤ ਵਿੱਚ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਇਹ ਸਤਿਗੁਰੂ ਜੀ ਦੀ ਚਰਨ ਛੋਹ ਧਰਤੀ ਤੇ ਹਰ ਸਾਲ ਹੀ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਕੱਲ੍ਹ ਤੋਂ ਪਹਿਲਾਂ ਇੱਕ ਦਿਨ ਨਗਰ ਕੀਰਤਨ ਹੋਏ, ਜੋ ਕਿ ਲਾਗਲੇ ਸਾਰੇ ਪਿੰਡਾਂ ਥਾਣੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਪ ਚੱਲ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਉਸੇ ਪ੍ਰਕਾਰ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਸਮੇਂ ਦੇ ਹਿਸਾਬ ਨਾਲ ਸੰਗਤਾਂ ਨੇ ਆਪਣੇ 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 ਪਾਸੋਂ ਸੇਵਾਵਾਂ ਕੀਤੀਆਂ, ਜਿਨ੍ਹਾਂ ਵਿੱਚ ਹਰ ਪ੍ਰਕਾਰ ਦੇ ਲੰਗਰ, ਸ਼ਸਤਰ, ਵਸਤਰ, ਘੋੜੇ ਵੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਨੇ ਜਿਹੜੇ ਦਿੱਤੇ ਗਏ ਹਨ। ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਇਸੇ ਤਰ੍ਹਾਂ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਸੰਗਤਾਂ 'ਚ ਵਰਤ ਕੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਸੇਵਾਵਾਂ ਨੂੰ ਚੜ੍ਹਦੀ ਕਲਾ ਵਿੱਚ ਕਰਦੇ ਰਹਿਣ ਤੇ ਆਉਣ ਵਾਲੀਆਂ ਸੰਗਤਾਂ ਜਨਰੇਸ਼ਨਾਂ ਨੂੰ ਸਿੱਖੀ ਦੇ ਨਾਲ ਜੋੜਦੇ ਰਹਿਣ। ਇਸੇ ਤਰ੍ਹਾਂ ਇਹ ਸਥਾਨ ਸਦਾ ਬਸਦਾ ਰਹਿ ਰਹੇ। ਸਮੂਹ ਸੰਗਤਾਂ ਨੂੰ ਇੱਥੇ ਆਉਣ ਤੇ ਜੀ ਆਇਆਂ, ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉੱਥੇ ਬਹਿ ਗਏ।
ਗੁਰਦੁਆਰਾ ਪਾਤਸ਼ਾਹੀ ਸੱਤਵੀਂ ਹਰੀਆਂ ਵੇਲਾਂ ਦੇ ਪਾਵਨ ਸਥਾਨ ਦੇ ਉੱਤੇ ਧੰਨ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਔਰ ਉਸ ਪ੍ਰਕਾਸ਼ ਪੁਰਬ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅਸੀਂ ਸਾਰੇ ਅੱਜ ਹਾਜ਼ਰ ਹੋਏ ਹਾਂ।
ਭਾਈ ਮਰਦਾਨਾ ਜੀ ਅਰਦਾਸ ਸਜਾ ਰਹੇ ਸਨ ਤੇ ਸਤਿਗੁਰੂ ਜੀ ਗੁਰਬਾਣੀ ਦਾ ਸ਼ਬਦ ਗਾ ਰਹੇ ਸਨ। ਸਿੱਧਾਂ ਨੂੰ ਬੜਾ ਫਿਕਰ ਪਿਆ ਇਸ ਗੱਲ ਦਾ ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਤੇ ਬਾਬਾ ਉੱਥੇ ਪਹੁੰਚ ਜਾਂਦਾ ਹੈ।
ਇਸ ਸਥਾਨ ਦੀ ਸੇਵਾ ਬਾਬਾ ਨਿਹਾਲ ਸਿੰਘ ਜੀ, ਜੋ ਪੰਥ ਦੇ ਜਿੰਦਾ ਸ਼ਹੀਦ ਨੇ ਹਰੀਆਂ ਵੇਲਾਂ ਵਾਲੇ, ਉਹ ਨਿਭਾ ਰਹੇ ਨੇ ਔਰ ਬਹੁਤ ਸੁਚੱਜੇ ਪ੍ਰਬੰਧ ਨੇ ਔਰ ਬੜਾ ਅੱਛਾ ਛੋਟਾ ਜਿਹਾ ਤੇ ਭਾਵਪੂਰਤ ਸਮਾਗਮ ਗੁਰੂ ਹਰਿਰਾਇ ਸਾਹਿਬ ਜੀ ਦੀ ਯਾਦ ਦੇ ਵਿੱਚ ਕੀਤਾ ਗਿਆ।
ਤੇ ਸਤਿਗੁਰੂ ਜੀ ਨੂੰ ਬਾਬਾ ਬਾਲਕ ਆਖਦੇ ਸਨ, ਕਿਉਂਕਿ ਆਪ ਉਹ ਬੜੀਆਂ ਵੱਡੀਆਂ ਵੱਡੀਆਂ ਉਮਰਾਂ ਦੇ ਮਾਲਕ ਸਨ, ਬਹੁਤ ਵੱਡੀਆਂ ਉਮਰਾਂ ਭੋਗ ਚੁੱਕੇ ਸਨ।
ਅੱਜ ਜ਼ਰੂਰਤ ਹੈ ਗੁਰੂ ਨਾਲ ਜੁੜਨ ਦੀ ਔਰ ਗੁਰੂ ਨਾਲ ਜੁੜ ਕੇ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਬੁਰੀਆਂ ਅਲਾਮਤਾਂ ਪੈਦਾ ਹੋ ਗਈਆਂ ਨੇ, ਉਹਨਾਂ ਤੋਂ ਬਚਣ ਦੀ।
ਰਿੱਧੀਆਂ ਸਿੱਧੀਆਂ ਦੇ ਮਾਲਕ ਹੋਣ ਕਰਕੇ, ਰਿੱਧੀਆਂ ਸਿੱਧੀਆਂ ਕੋਲ ਹੋਣ ਕਰਕੇ ਉਹ ਸਤਿਗੁਰਾਂ ਨੂੰ ਬਾਬਾ ਕਹਿੰਦੇ ਸਨ ਕਿ ਸਾਡੇ ਸਾਹਮਣੇ ਇੱਕ ਬਾਲਕ ਹੈ।
ਮੈਂ ਗੁਰੂ ਹਰਿਰਾਇ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਕੋਲ ਆ ਕੇ।
ਠੀਕ।
ਦੇਸ਼ਾਂ ਵਿਦੇਸ਼ਾਂ ਵਿੱਚ ਬਸ ਰਹੀ ਸਮੂਹ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ, ਜੋ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਬਜਰੌਰ ਵਿੱਚ ਹੈ, ਜਿੱਥੇ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀ ਨੇ ਬਾਈ ਸੌ ਘੋੜਸਵਾਰ ਨਾਲ ਲੈ ਕੇ ਚਰਨ ਪਾਏ, ਪਰਜਾਪਤ ਜੀ ਕੋਲ ਆ ਕੇ ਉਹਨਾਂ ਦੀ ਸੇਵਾ ਤੇ ਪ੍ਰਸੰਨ ਹੋ ਕੇ ਇੱਥੇ ਦੀਆਂ ਸੁੱਕੀਆਂ ਬੇਲਾਂ ਨੂੰ ਹਰੀਆਂ ਕੀਤਾ ਤੇ ਇੱਥੇ ਜਲ ਦਾ ਸੋਮਾ ਬਖਸ਼ਿਸ਼ ਕੀਤਾ। ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅੱਜ ਸਾਰੇ ਜਗਤ ਵਿੱਚ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਇਹ ਸਤਿਗੁਰੂ ਜੀ ਦੀ ਚਰਨ ਛੋਹ ਧਰਤੀ ਤੇ ਹਰ ਸਾਲ ਹੀ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਕੱਲ੍ਹ ਤੋਂ ਪਹਿਲਾਂ ਇੱਕ ਦਿਨ ਨਗਰ ਕੀਰਤਨ ਹੋਏ, ਜੋ ਕਿ ਲਾਗਲੇ ਸਾਰੇ ਪਿੰਡਾਂ ਥਾਣੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਪ ਚੱਲ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਉਸੇ ਪ੍ਰਕਾਰ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਸਮੇਂ ਦੇ ਹਿਸਾਬ ਨਾਲ ਸੰਗਤਾਂ ਨੇ ਆਪਣੇ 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 ਪਾਸੋਂ ਸੇਵਾਵਾਂ ਕੀਤੀਆਂ, ਜਿਨ੍ਹਾਂ ਵਿੱਚ ਹਰ ਪ੍ਰਕਾਰ ਦੇ ਲੰਗਰ, ਸ਼ਸਤਰ ਵਸਤਰ, ਘੋੜੇ ਵੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਨੇ ਜਿਹੜੇ ਦਿੱਤੇ ਗਏ ਹਨ। ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਇਸੇ ਤਰ੍ਹਾਂ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਸੰਗਤਾਂ 'ਚ ਵਰਤ ਕੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਸੇਵਾਵਾਂ ਨੂੰ ਚੜ੍ਹਦੀ ਕਲਾ ਵਿੱਚ ਕਰਦੇ ਰਹਿਣ ਤੇ ਆਉਣ ਵਾਲੀਆਂ ਸੰਗਤਾਂ ਜਨਰੇਸ਼ਨਾਂ ਨੂੰ ਸਿੱਖੀ ਦੇ ਨਾਲ ਜੋੜਦੇ ਰਹਿਣ। ਇਸੇ ਤਰ੍ਹਾਂ ਇਹ ਸਥਾਨ ਸਦਾ ਬਸਦਾ ਰਹਿ ਰਹੇ। ਸਮੂਹ ਸੰਗਤਾਂ ਨੂੰ ਇੱਥੇ ਆਉਣ ਤੇ ਜੀ ਆਇਆਂ, ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।